ਕਤੂਰੀਆਂ ਦੀ ਆ ਗਲੀਮਤ ਤੇ ਉਹ ਪਾਰਟੀ ਜਿਹਨੇ ਦੇਸ਼ ਦੀ ਇਹ ਅੰਦੀ ਦੀ ਲੜਾਈ ਖੜੀ ਤੇ ਜਿੱਤੀ ਜਿਹਨੇ ਦੇਸ਼ ਨੂੰ ਐਮਰਜੈਂਸੀ ਵਕੇ ਹਲਾਕਾ ਨੂੰ ਮੋਰਚੇ ਲਾ ਕੇ ਕੱਢਿਆ ਉਹਦੀ ਹੱਥੇ ਹੋ ਚੁਕੀ ਹੈ ਕਿ ਉਹ ਜਿਸ ਵੀ ਚੈਨ ਜਾਂਦੇ ਨੇ ਜਵਾਬ ਜਲਦ ਹੋ ਜਾਂਦੀ ਹੈ ਪਰ ਸਰਕਾਰ ਨੂੰ ਸਾਧਾ ਜੀ ਹਰ ਦੇਸ਼ ਤੱਕ ਕੋਈ ਦੇ ਚੰਡੀਗੜ੍ਹ ਦੇ ਬੰਦਿਆਂ ਦੇ ਜਾਨਾ ਦੇਖਿਆ ਉਹ ਤਾਂ ਮੁੜਦੇ ਨੇ ਤੁਸੀਂ ਵੀਰ ਪ੍ਰਕਾਰ ਹੁੰਦੇ ਜਦੋਂ ਦੇਖੀ ਹੁੰਦੇ ਛੋਟੀਆਂ ਜਿਹੇ ਪਰਵਾਨੀਆਂ ਨੇ ਉਹ ਕਿਸੇ ਮਾਇਨੇ ਨਹੀਂ ਲੱਗਦੀਆਂ ਸੋ ਇਸ ਕਰਕੇ ਸਾਡੀ ਇੱਥੇ ਆਪਦੇ ਜਾਨਾਂ ਅੱਜ ਨੂੰ ਆ ਪਿਆ ਸੋ ਇਟ ਇਜ਼ ਮਾਈ ਚੋਨਾ ਕਿ ਤੁਹਾਨੂੰ ਗ੍ਰੰਥਾਂ ਦੇਖਿਆ ਕਿ ਜਨਮ ਲੈਣ ਤੋਂ ਮਰਨ ਤੱਕ ਪਹਿਲੇ ਜਨਮ ਤੱਕ ਬੰਦਾ ਤੰਤਰਾਂ ਤੇ ਅੰਤਰੀਆਂ ਤੇ ਵਿਚਰਦਾ ਪਹਿਲੀ ਜਨਮ ਭੂਮੀ ਜਿੱਤੇ ਜਨਮ ਭੂਮੀ ਹੁੰਦੀ ਆ ਕੋਈ ਸੋਚੀਦਾ ਨਹੀਂ ਸੀ ਪਰ ਉੱਥੇ ਰੋਣਾ ਸਿੱਖਣਾ ਬੋਲਣਾ ਸਿੱਖਣਾ ਆ ਦੂਸਰੀ ਇੱਥੇ ਆ ਪਰਲ ਭੂਮੀ ਪਰਲ ਭੂਮੀ ਜਿੱਤੇ ਉਹ ਸੌਣਾ ਸਿੱਖਣਾ ਥੋੜੀ ਪੜਾਈ ਕਰਦਾ ਹਰ ਉਸ ਵਾਰ ਜਿਹੜੀ ਸਭ ਤੋਂ ਅਹਿਮ ਭੂਮੀ ਬਣੀ ਜਾਂਦੀ ਆ ਉਹ ਹੈ ਦੇ ਬੰਦੇ ਦੀ ਕਰਮ ਕੁੰਮੀ ਸੋ ਕਰਮ ਕੁੰਮੀਆਂ ਜਿੱਥੇ ਬੰਦਾ ਹਰ ਕੀਤੇ ਕੰਮ ਦਾ ਆਪ ਜ਼ਿੰਮੇਵਾਰ ਹੁੰਦਾ ਕਿਉਂਕਿ ਉਹ ਬਾਲ ਤੇ ਜਵਾਨੀ ਵਰਤਦਾ ਕਾਲਾ ਢੁੱਕਿਆ ਹੁੰਦਾ ਤੇ ਉਹ ਆਪਣੇ ਕੀਤੇ ਹਰ ਕੰਮ ਦਾ ਆਪ ਜ਼ਿੰਮੇਵਾਰ ਹੁੰਦਾ ਸੋ ਮੈਨੂੰ ਯਾਦ ਆਉਂਦੇ ਨੇ ਉਹ ਦਿਨ ਜਦੋਂ ਮੈਂ ਗੁਰਦਾਰੇ ਘਰ ਦੇ ਵਿੱਚ ਪੈਰ ਧਰਿਆ ਤਾਂ ਇੰਨੇ ਦੇ ਲੋਕਾਂ ਨੇ ਮੈਨੂੰ ਤੇ ਮੇਰੀ ਕਰਮ ਭੁਨੀ ਬਣ ਕੇ ਜਿੰਨੂੰ ਮੈਂ ਹਰ ਚੀਜ਼ ਪ੍ਰਾਪਤ ਕੀਤੀ ਆ ਮੇਰੇ ਯਾਦ ਨਾਲ ਕਿ ਉਹ ਬਾਬਾ ਠਾਕੁਰਾ ਜੀ ਦੇ ਘਰ ਤੋਂ ਜਦੋਂ ਅਸੀਂ ਉਰੇ ਆਉਂਦੇ ਸੀ ਤਾਂ ਸਾਰੇ ਵਿਦੋ ਸਾਰੇ ਲੋਜਰ ਮੈਨੂੰ ਪਿਆਰ ਨਾਲ ਹੱਜਾਂ ਕੁਛ ਨਹੀਂ ਸੀ ਤੇ ਮੈਨੂੰ ਮਾਨ ਸਤਕਾਰ ਦਿੰਦੇ ਸੀ ਤੋਂ ਇਹ ਮੇਰੀ ਕਰਮ ਭੁਨੀ ਹੈ ਤੇ ਜਿੰਨੂੰ ਮੈਂ ਸਿੱਖਿਆ ਕਿ ਕਿਵੇਂ ਪਾਰਟੀ ਦੇ ਵਿੱਚ ਬਿੱਲਿਆ ਜਾਣਾ ਕਿਵੇਂ सियासी जुटर ने निकलभूमि बड़ा कुछ सीखना बहुत नतमस्तक करदार सिंह चुके फौज भी भर्ती की है वो कह रहे नौकरी टीकी कह रहे हमें कि बंदा फौजी जलों भर्ती हो जाता वो कहें अजे